ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਇਸ ਮਹੀਨੇ ਦਾ ਚੜ੍ਹਾਅ ਹੋ ਗਿਆ ਹੈ ਕੱਤਕ ਦਾ। ਇਸ ਮਹੀਨੇ ਦੇ ਵਿੱਚ ਆਪਾਂ ਕਣਕ ਬੀਜਣੀ ਹੁੰਦੀ ਹੈ। ਇਨਕੁਆਇਰੀ ਸੀ ਜ਼ਿਮੀਂਦਾਰ ਭਰਾਵਾਂ ਦੀ ਵੀ ਬਲ ਸਾਹਿਬ ਕਿਹੜੀ ਕਣਕ ਬੀਜੀਏ। ਸੋ ਪਿਛਲੇ ਸਾਲਾਂ ਦੇ ਡਾਟਿਆਂ ਦੇ ਆਧਾਰ ਤੇ ਜਿਹੜੇ ਬੀਜ ਬਹੁਤ ਚੰਗੇ ਰਹੇ ਆ ਪਿਛਲੇ ਦੋ ਤਿੰਨ ਸਾਲ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਪਰ ਉਹ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿਸਾਨ ਦੋਸਤੋ, ਆਉਣ ਵਾਲੇ ਵੀਹ ਦਿਨ ਦਾ ਵੈਦਰ, ਦਿਨ ਦਾ ਟੈਂਪਰੇਚਰ ਅਠਾਈ ਤੋਂ ਬੱਤੀ ਡਿਗਰੀ ਰਹਿਣਾ ਹੈ ਤੇ ਰਾਤ ਦਾ ਟੈਂਪਰੇਚਰ ਤੇਰਾਂ ਤੋਂ ਉੱਨੀ ਡਿਗਰੀ ਰਹਿਣਾ ਹੈ, ਯਾਨੀ ਕਿ ਹਾਲੇ ਆਉਣ ਵਾਲੇ ਤਿੰਨ ਹਫ਼ਤੇ ਗਰਮੀ ਰਹਿਣੀ ਹੈ। ਜਿਸ ਖੇਤ ਦੇ ਵਿੱਚ ਮੈਂ ਖਲੋਤਾ ਹਾਂ, ਇੱਥੇ ਵੀ ਕਣਕ ਬੀਜਣੀ ਹੈ ਤੇ ਇੱਕ ਕਿੱਲੇ ਦੇ ਵਿੱਚ ਤਿੰਨ ਵੱਟਾਂ ਪਾ ਕੇ ਇਹਨੂੰ ਚੌਹੀਂ ਥਾਈਂ ਕਰ ਲੈਣਾ, ਛੋਟੀਆਂ ਵੱਟਾਂ ਪਾ ਕੇ ਕਿਆਰੇ ਵੱਤੀ ਭਰ ਲੈਣਾ, ਯਾਨੀ ਕਿ ਵਾਹਣ ਬਣਾਇਆ ਹੈ ਤੇ ਵਾਹਣ ਨੂੰ ਭਰਨਾ ਹੈ ਤੇ ਉਸ ਤੋਂ ਬਾਅਦ ਚ ਪੈਲੀ ਵੱਤਰ ਆਏਗੀ। ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਇਹ ਪੈਲੀ ਟੈਂਪਰੇਚਰ ਦੇ ਆਧਾਰ ਤੇ ਵੱਤਰ ਆਉਣੀ ਹੈ। ਤੇ ਜੇ ਆਪਾਂ ਪੰਦਰਾਂ ਤੇ ਵੀਹ ਦਾ ਮਿਡਲ ਪੀਰੀਅਡ ਕੱਢ ਲਈਏ ਤੇ ਸਤਾਰਾਂ ਅਠਾਰਾਂ ਦਿਨ ਬਣਦੇ ਆ। ਤੇਰਾਂ ਦਿਨ ਇਧਰੋਂ ਲਾ ਲਓ, ਗਿਆਰ੍ਹਵੇਂ ਮਹੀਨੇ ਦੇ ਪੰਜ ਦਿਨ ਲਾ ਲਓ, ਯਾਨੀ ਕਿ ਗਿਆਰ੍ਹਵੇਂ ਮਹੀਨੇ ਦੇ ਪਹਿਲੇ ਹਫ਼ਤੇ ਇਹ ਵਾਹਣ ਜਿਹੜਾ ਵੱਤਰ ਆ ਜਾਣਾ, ਕਣਕ ਦੀ ਬਿਜਾਈ ਲਈ ਇਹਨੇ ਤਿਆਰ ਹੋ ਜਾਣਾ। ਹੁਣ ਵੇਖੋ, ਇਸ ਵੇਲੇ ਮਾਰਕੀਟ ਦੇ ਵਿੱਚ ਬੜਾ ਵੱਡਾ ਇਸ਼ੂ ਹੈ ਖਾਦਾਂ ਦਾ। ਕਿਸਾਨ ਦੋਸਤੋ, ਨਿਰਾ ਤੁਸੀਂ ਡੀਏਪੀ ਦੇ ਮਗਰ ਹੀ ਨਾ ਲੱਗੋ। ਜੇ ਡੀਏਪੀ ਤੁਹਾਨੂੰ ਅਵੇਲੇਬਲ ਹੁੰਦੀ ਆ ਤੇ ਇੱਕ ਬੈਗ ਬੜਾ ਡੀਏਪੀ ਦਾ। ਡੀਏਪੀ ਨਹੀਂ ਮਿਲਦੀ, ਜ਼ੀਰੋ ਛਿਆਲੀ ਜ਼ੀਰੋ ਨਾਂ ਦੀ ਮਾਰਕੀਟ ਦੇ ਵਿੱਚ ਖਾਦ ਹੈਗੀ ਹੈ, ਉਹਦੇ ਨਾਲ ਤੁਸੀਂ ਪੰਦਰਾਂ ਕਿਲੋ ਅਠਾਰਾਂ ਕਿਲੋ ਯੂਰੀਆ ਪਾ ਲਿਓ, ਛੱਟਾ ਮਾਰ ਲਿਓ ਤੇ ਡੀਏਪੀ ਭਾਵੇਂ ਕੇਰ ਦਿਓ ਜਾਂ ਛੱਟਾ ਮਾਰ ਲਿਓ, ਕਣਕ ਤੇ ਕੋਈ ਫਰਕ ਨਹੀਂ ਆਉਣਾ। ਉਸ ਤੋਂ ਬਾਅਦ ਚ ਐਨਪੀਕੇ ਕੰਪਲੈਕਸ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਬਾਰਾਂ ਬੱਤੀ ਸੋਲਾਂ ਖਾਦ ਮਿਲਦੀ ਹੈ, ਬਹੁਤ ਵਧੀਆ ਖਾਦ ਆ, ਸਵਾ ਕੁ ਬੋਰੀ ਪਾ ਲਿਓ। ਦਸ ਛੱਬੀ ਛੱਬੀ ਖਾਦ ਮਿਲਦੀ ਹੈ, ਉਹ ਵੀ ਸਵਾ ਤੋਂ ਡੇਢ ਬੋਰੀ ਪਾ ਲਿਓ। ਤੁਹਾਨੂੰ ਵੀਹ ਵੀਹ ਜ਼ੀਰੋ ਤੇਰਾਂ ਖਾਦ ਮਿਲਦੀ ਆ, ਉਹ ਵੀ ਡੇਢ ਬੋਰੀ ਪਾ ਕੇ ਤੁਸੀਂ ਆਪਣੀ ਕਣਕ ਦੀ ਬਿਜਾਈ ਕਰ ਸਕਦੇ ਜੇ। ਸੋ ਖਾਦ ਵੀ ਇਕੱਲੀ ਡੀਏਪੀ ਦਾ ਖਹਿੜਾ ਨਾ ਕਰੀ ਜਾਇਓ। ਮੰਨ ਲਓ ਤੁਹਾਨੂੰ ਪੰਜ ਬੋਰੀਆਂ ਡੀਏਪੀ ਦੀਆਂ ਮਿਲਦੀਆਂ, ਤੁਸੀਂ ਪੰਜ ਨਾਲ ਐਨਪੀਕੇ ਲੈ ਲਓ, ਮਿਕਸ ਕਰਕੇ ਬੀਜ ਦਿਓ। ਹੁਣ ਆਪਾਂ ਗੱਲ ਕਰਦੇ ਹਾਂ ਬੀਜ ਦੀ। ਕਿਸਾਨ ਦੋਸਤੋ, ਜਿਹੜਾ ਪਿਛਲੇ ਦੋ ਸਾਲ ਕਣਕਾਂ ਬੀਜ ਜਿਹੜੇ ਜ਼ਿਆਦੇ ਝਾੜ ਵਾਲੇ ਆ, ਪਿਛਲੇ ਸਾਲ ਤੇ ਪਰਮੇਸ਼ਰ ਦੀ ਇੰਨੀ ਕਿਰਪਾ ਸੀ ਵੀ ਹਰੇਕ ਜ਼ਿਮੀਂਦਾਰ ਦੀ ਕਣਕ ਹੀ ਬਹੁਤ ਜ਼ਿਆਦਾ ਵਧੀਆ ਨਿਕਲੀ ਸੀ। ਹਰੇਕ ਸੀਜ਼ਨ ਇਹੋ ਜਿਹਾ ਸੀਜ਼ਨ ਨਹੀਂ ਆਉਂਦਾ ਹਰੇਕ ਸਾਲ। ਜਿਸ ਤਰ੍ਹਾਂ ਇਸ ਵਾਰ ਝੋਨੇ ਦੇ ਵਿੱਚ ਜ਼ਿਮੀਂਦਾਰ ਨੂੰ ਕਾਫੀ ਵੱਡਾ ਡੈਂਟ ਲੱਗਾ ਝਾੜ ਦੇ ਵਿੱਚ, ਬਹੁਤ ਸਾਰੀਆਂ ਵੈਰਾਈਟੀਆਂ, ਹਾਈਬ੍ਰਿਡ ਵੈਰਾਈਟੀ ਸਾਵਾ ਤਿਹੱਤਰ, ਪਝੱਤਰ, ਇੱਕ ਅੱਧੀ ਵੈਰਾਈਟੀ ਹੋਰ ਉਹਨੂੰ ਛੱਡ ਕੇ ਉਹਦੇ ਵਿੱਚ ਵੀ ਡੈਂਟ ਲੱਗਾ, ਪਰ ਉਹ ਪੈਸੇ ਠੀਕ ਠਾਕ ਜ਼ਿਮੀਂਦਾਰਾਂ ਨੂੰ ਵਟਾ ਗਿਆ। ਸਾਡੇ ਕੋਲ ਉਹਦੇ ਅਰਲੀ ਸਟੇਜ ਦੇ ਤੀਹ ਬੱਤੀ ਕੁਇੰਟਲ ਦੇ ਡਾਟੇ ਵੀ ਹੈਗੇ ਆ, ਲੇਟ ਦੇ ਛੱਤੀ ਤੋਂ ਅਠੱਤੀ ਉਨਤਾਲੀ ਕੁਇੰਟਲ ਦੇ ਡਾਟੇ ਵੀ ਹੈਗੇ ਆ। ਕਿਸੇ ਕਿਸੇ ਜਗ੍ਹਾ ਉਹ ਬਾਈ ਪੱਚੀ ਕੁਇੰਟਲ ਵੀ ਨਿਕਲਿਆ ਹੈ, ਪਰ ਅਦਰ ਵੈਰਾਈਟੀਆਂ ਸੋਲਾਂ ਸਤਾਰਾਂ ਕੁਇੰਟਲ ਤੋਂ ਲੈ ਕੇ ਪੱਚੀ ਕੁਇੰਟਲ ਤੋਂ ਉੱਪਰ ਕਿਸੇ ਦੀ ਹਾਲ ਤੱਕ ਆਵਾਜ਼ ਨਹੀਂ ਆਈ। ਤੁਸੀਂ ਝੋਨੇ ਦੇ ਝਾੜ ਬਾਰੇ ਵੀ ਕਮੈਂਟ ਕਰਿਓ। ਆਪਾਂ ਗੱਲ ਕਰਦੇ ਹਾਂ ਕਣਕ ਦੇ ਬੀਜ ਆਪਾਂ ਕਿਹੜੇ ਕਿਹੜੇ ਲਈਏ। ਕਿਸਾਨ ਦੋਸਤੋ, ਇੱਕ ਤੇ ਜਦੋਂ ਆਪਾਂ ਮਾਰਕੀਟ ਦੇ ਵਿੱਚੋਂ ਬੀਜ ਲੈਣ ਜਾਣਾ ਹੈ, ਆਥੋਰਾਈਜ਼ ਡੀਲਰ ਡਿਸਟ੍ਰੀਬਿਊਟਰ ਕੋਲ ਜਾਇਓ ਤੇ ਸਰਟੀਫਾਈਡ ਬੀਜ ਲਿਓ ਤੇ ਬੀਜ ਦੀ ਬਿੱਲ, ਪੱਕਾ ਬਿੱਲ ਦੁਕਾਨਦਾਰ ਭਰਾ ਕੋਲੋਂ ਤੁਸੀਂ ਜ਼ਰੂਰ ਲਿਓ। ਹੁਣ ਬੀਜ ਲੈ ਲਓ ਤੁਸੀਂ ਅੱਠ ਸੌ ਛੱਬੀ, ਬੀਜ ਲੈ ਲਓ ਤੁਸੀਂ ਤਿੰਨ ਸੌ ਸਤਾਈ, ਬੀਜ ਲੈ ਲਓ ਤੁਸੀਂ ਤੇਤੀ ਛਿਆਸੀ, ਤੇਤੀ ਪਚਾਸੀ, ਇਹ ਸਾਰੇ ਬੀਜ ਚੰਗੇ ਆ, ਜਿਨ੍ਹਾਂ ਦਾ ਐਵਰੇਜ ਝਾੜ ਪਿਛਲੇ ਦੋ ਸਾਲ ਦੇ ਡਾਟੇ ਵੇਖੀਏ ਤੇ ਤੇਈ ਤੋਂ ਸਤਾਈ, ਸਾਢੇ ਸਤਾਈ ਕੁਇੰਟਲ ਤੱਕ, ਅਠਾਈ ਕੁਇੰਟਲ ਵੀ ਕਈ ਭੈਣ ਭਰਾਵਾਂ ਨੇ ਕਲੇਮ ਕੀਤਾ, ਕਿਉਂਕਿ ਪਿਛਲੇ ਸਾਲ ਜੇ ਕੋਈ ਭੈਣ ਭਰਾ ਕਹਿ ਦੇ ਵੀ ਮੇਰਾ ਪਝੱਤਰ ਅੱਸੀ ਮਣ ਕਣਕ ਨਿਕਲੀ ਹੈ ਤੇ ਸੱਚ ਮੰਨਣ ਨੂੰ ਜੀ ਕਰਦਾ ਸੀ, ਕਿਉਂਕਿ ਕਣਕ ਕਿਸੇ ਦੀ ਵੀ ਪੱਚੀ ਛੱਬੀ ਕੁਇੰਟਲ ਤੋਂ ਘੱਟ ਨਹੀਂ ਸੀ ਆਉਣ ਡਈ। ਇਸ ਸਾਲ ਇੱਕ ਬੀਜ ਜ਼ਿਮੀਂਦਾਰ ਦੀ ਮਾਊਥ ਟਾਕਿੰਗ ਦੇ ਵਿੱਚ ਬਹੁਤ ਜ਼ਿਆਦਾ, ਜਿਹਨੂੰ ਆਪਾਂ ਕਹਿ ਸਕਦੇ ਚੱਲ ਰਿਹਾ, ਉਹਦਾ ਨਾਂ ਹੈਗਾ ਅੱਠ ਸੌ ਬਹੱਤਰ। ਸੋ ਕਿਸਾਨ ਭਰਾਓ, ਅੱਠ ਸੌ ਬਹੱਤਰ ਲੈਣ ਵੇਲੇ ਧਿਆਨ ਰੱਖਿਓ, ਪੱਕਾ ਬਿੱਲ ਜ਼ਰੂਰ ਲਿਓ, ਓਰੀਜਨਲ ਹੋਣ ਦੀ ਗਰੰਟੀ ਲਿਓ, ਕਿਉਂਕਿ ਅੱਠ ਸੌ ਬਹੱਤਰ ਦੇ ਨਾਂ ਤੇ ਮਾਰਕੀਟ ਦੇ ਵਿੱਚ ਬੜੇ ਸਾਰੇ ਬੀਜ ਹੋਰ ਪੈਕ ਕਰਕੇ ਵੀ ਵੇਚੇ ਜਾਣੇ ਆ, ਉਹਨਾਂ ਤੋਂ ਥੋੜ੍ਹਾ ਸੁਚੇਤ ਰਿਹੋ। ਰਿਸਰਚ ਕਣਕਾਂ ਦੀ ਆਪਾਂ ਗੱਲ ਕਰਦੇ ਹਾਂ। ਰਿਸਰਚ ਕਣਕਾਂ ਦੇ ਵਿੱਚ ਨਵਿਆ ਟੱਚ ਦਾ ਸਟਾਰ ਬਹੱਤਰ ਵਧੀਆ ਝਾੜ ਦਿੰਦਾ ਰਿਹਾ ਪਿਛਲੇ ਤਿੰਨ ਸਾਲ ਤੋਂ। ਸਟਾਰ ਪਝੱਤਰ ਪਿਛਲੇ ਦੋ ਸਾਲ ਬਹੁਤ ਵਧੀਆ ਪਰਫਾਰਮੈਂਸ ਰਹੀ ਆ, ਕਈਆਂ ਏਰੀਆ ਦੇ ਵਿੱਚ ਤੇ ਸਤਾਈ ਤੋਂ ਉਨੱਤੀ ਉਨੱਤੀ ਕੁਇੰਟਲ ਵੀ ਨਿਕਲ ਆਇਆ, ਯਾਨੀ ਕਿ ਸੱਤਰ ਮਣ ਤੋਂ ਵੀ ਬਾਹਰ ਇਹ ਬੀਜ ਨਿਕਲਿਆ ਸਟਾਰ ਪਝੱਤਰ। ਇੱਕ ਨਵਿਆ ਟੱਚ ਨੇ ਪਿਛਲੇ ਸਾਲ ਇੱਕ ਵਰਜ਼ਨ ਦਿੱਤਾ ਸੀ ਕਣਕ ਦਾ ਸਟਾਰ ਜ਼ੀਰੋ ਪੰਜ, ਉਹ ਵੀ ਜ਼ਿਮੀਂਦਾਰ ਭਰਾਵਾਂ ਨੇ ਬਹੁਤ ਪਸੰਦ ਕੀਤਾ। ਨਾਰਮਲ ਹਾਈਟ ਦੀ ਕਣਕ ਹੈ ਤੇ ਝਾੜ ਉਹਦਾ ਵੀ ਆਪਾਂ ਮੰਨ ਕੇ ਚੱਲੀਏ ਵੀ ਪੈਂਹਠ ਤੋਂ ਲੈ ਕੇ ਪਝੱਤਰ ਮਣ ਦੇ ਵਿੱਚ ਵਿੱਚ ਬਹੁਤ ਸਾਰੇ ਐਸੇ ਫਾਰਮਰ ਹੈਗੇ ਜਿਨ੍ਹਾਂ ਦਾ ਨਿਕਲਿਆ, ਤੇ ਕੋਸ਼ਿਸ਼ ਕਰਾਂਗੇ ਵੀ ਉਹ ਫਾਰਮਰ ਕਮੈਂਟ ਵੀ ਇਸ ਵੀਡੀਓ ਦੇ ਥੱਲੇ ਆਪਣੇ ਝਾੜ ਦਾ ਮੋਬਾਈਲ ਨੰਬਰ ਸਹਿਤ ਜ਼ਰੂਰ ਪਾਉਣਗੇ। ਰਿਸਰਚ ਦੇ ਵਿੱਚ ਸ਼੍ਰੀ ਰਾਮ ਦੇ ਕੋਲ ਦੋ ਕਣਕਾਂ ਚੰਗੀਆਂ, ਐਸ ਆਰ ਥ੍ਰੀ ਬਹੱਤਰ ਤੇ ਇੱਕ ਜ਼ੀਰੋ ਪੰਜ ਨਾਂ ਦੀ ਉਹਨਾਂ ਨੇ ਕਣਕ ਦਿੱਤੀ ਸੀ। ਪਰ ਮੈਂ ਕੰਪਨੀ ਨੂੰ ਵੀ ਬੇਨਤੀ ਕਰਦਾ ਵੀ ਜੇ ਤੁਹਾਡੇ ਕੋਲ ਕੋਈ ਪ੍ਰੋਡਕਟ ਚੰਗਾ ਤੇ ਉਹਦਾ ਰੇਟ ਜੈਨੂਅਨ ਰੱਖੋ। ਇਸ ਵਾਰ ਇਹ ਕਣਕਾਂ ਸਤਾਹਠ ਤੋਂ ਲੈ ਕੇ ਸੱਤਰ ਰੁਪਈਏ ਤੱਕ ਜਾਂ ਪੈਂਹਠ ਤੋਂ ਸੱਤਰ ਰੁਪਈਏ ਤੱਕ ਜ਼ਿਮੀਂਦਾਰ ਦੀ ਕਿਲੋ ਕਣਕ ਜੇਬ ਦੇ ਵਿੱਚ ਪੈਣੀ ਹੈ, ਯਾਨੀ ਕਿ ਲਗਭਗ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਦਾ ਤੋੜਾ ਜ਼ਿਮੀਂਦਾਰ ਨੂੰ ਮਿਲਣਾ। ਮੈਂ ਕੋਈ ਵੀ ਕੰਪਨੀ ਦਾ ਇੰਪਲੋਈ ਸੁਣਦਾ ਹੋਵੇ ਤਾਂ ਉਹਨੂੰ ਬੇਨਤੀ ਕਰਦਾ, ਆਪਣੀ ਅਪਲਾਈਨ ਨੂੰ, ਆਪਣੇ ਵੱਡੇ ਅਫਸਰਾਂ ਨੂੰ ਭੇਜੋ ਵੀ ਰੇਟ ਰਿਸਰਚ ਵੈਰਾਈਟੀਆਂ ਦੇ ਘੱਟ ਕਰੋ। ਸੋ ਕਿਸਾਨ ਦੋਸਤੋ, ਰਿਸਰਚ ਵੈਰਾਈਟੀਆਂ ਦੇ ਵਿੱਚ ਸ਼੍ਰੀ ਰਾਮ ਦੀ ਤੇ ਨਵਿਆ ਟੱਚ ਦੀ ਕਣਕ ਜਿਹੜੀ ਮੇਰੇ ਕੋਲ ਨੌਲੇਜ ਹੈ। ਜੇ ਤੁਹਾਨੂੰ ਤੁਸੀਂ ਕੋਈ ਰਿਸਰਚ ਵੈਰਾਈਟੀ ਲਾਈ ਹੋਵੇ, ਜਿੱਦਾਂ ਸਟਾਰ ਤਿੰਨ ਸੌ ਪੱਚੀ ਬਾਰੇ ਵੀ ਕਈ ਫਾਰਮਰ ਪੁੱਛਦੇ ਸੀ, ਉਹਦਾ ਕੀ ਝਾੜ ਆਇਆ, ਤੁਸੀਂ ਸਾਨੂੰ ਵੀ ਜ਼ਰੂਰ ਦੱਸਿਓ। ਕਣਕ ਦੇ ਸਿਲਸਿਲੇ 'ਚ ਤੁਹਾਡੀ ਕੋਈ ਵੀ ਇਨਕੁਆਇਰੀ ਹੋਵੇ, ਆਪਾਂ ਹਾਜ਼ਰ ਹਾਂ। ਜਿੰਨੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਕ ਇਨਕੁਆਇਰੀ ਹੋਰ ਸੀ ਵੀ ਕਣਕ ਬੀਜ ਕੇ ਆਪਾਂ ਤੁਰੰਤ ਸਪਰੇਅ ਕਰਨੀ ਆ, ਗੰਦ ਨਾ ਉੱਗੇ, ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਦੱਸਾਂਗੇ। ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ। ਕਿਸਾਨ ਭਰਾਓ, ਸਵੇਰੇ ਸਾਢੇ ਛੇ ਤੋਂ ਲੈ ਕੇ ਰਾਤ ਨੂੰ ਸਾਢੇ ਅੱਠ ਵਜੇ ਤੱਕ ਤੁਹਾਡੇ ਲਈ ਅਵੇਲੇਬਲ ਰਹਿੰਦਾ ਹੈ। ਕਿਸਾਨ ਭਰਾ ਫੋਨ ਵੀ ਕਰਦੇ ਆ ਤੇ ਆਪਾਂ ਸੁਣਦੇ ਵੀ ਆ, ਜਿਹੜੀ ਸਲਾਹ ਮੰਗਦੇ ਆਪਾਂ ਉਹਦੇ ਬਾਰੇ ਡਿਸਕਸ ਵੀ ਕਰਦੇ। ਉਹਨਾਂ ਭਰਾਵਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸ਼ੇਅਰ ਵੀ ਕਰੋ ਤੇ ਕਮੈਂਟ ਵੀ ਪਾਇਆ ਕਰੋ ਚੈਨਲ ਤੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।